ਲੋ ਬਾਈ, ਸਤਿ ਸ੍ਰੀ ਅਕਾਲ। ਤੁਹਾਨੂੰ ਅੱਜ ਨਾ ਇੱਕ ਕੁਦਰਤ ਬਾਰੇ ਦੱਸਣ ਲੱਗੇ ਹਾਂ ਆਪਾਂ, ਜਾਣਕਾਰੀ ਲੱਗੇ ਹਾਂ ਦੇਣ ਵੀ ਵੀਰੇ, ਆਪਣੇ ਇਲਾਕੇ ਦੇ ਵਿੱਚ ਤੁਸੀਂ ਦੇਖਿਆ ਕਿੰਨੀ ਗਰਮੀ ਪੈ ਰਹੀ ਹੈ। ਤੇ ਆਹ ਦੇਖੋ, ਅਸੀਂ ਨਾ ਇੱਧਰ ਖੰਨਾ ਚਾਵਾ ਪੈਲ ਕੰਨੀ ਆਏ ਹੋਏ ਆ ਤੇ ਆਹ ਰੋਡ ਤੇ ਤੁਸੀਂ ਦਰਖਤ ਦੇਖੋ ਪਹਿਲਾਂ। ਤੁਹਾਨੂੰ ਰੋਡ ਤੇ ਦਰਖਤ ਦਿਖ ਰਿਹਾ ਨਾ? ਤੇ ਮੈਂ ਆਪਣੇ ਵੀਰਾਂ ਨੂੰ ਇਹ ਕਹੂੰਗਾ ਵੀ ਵੀਰ, ਤੁਸੀਂ ਜਿੰਨਾ ਵੀ ਹੋ ਸਕੇ ਨਾ, ਆਪਣੇ ਜਿੰਨੀਆਂ ਵੀ ਪਿੰਡਾਂ ਦੀਆਂ ਸੜਕਾਂ ਨੇ, ਪਹੀਆਂ ਨੇ, ਪਿੰਡਾਂ ਦੇ ਆਲੇ ਦੁਆਲੇ ਤੇ ਤੁਹਾਨੂੰ ਖਾਲੀ ਜਗ੍ਹਾ ਦਿਖਦੀ ਆ, ਉੱਥੇ ਦਰਖਤ ਲਾਓ ਵੀਰ ਤੇ ਵਾਤਾਵਰਨ ਨੂੰ ਬਚਾਓ ਤੇ ਜੋ ਮਾੜਾ ਮੋਟਾ ਗਾਹਾਂ ਵਾਲਾ ਸਮਾਂ ਸਹੀ ਹੋ ਸਕੇ। ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ। ਕਿਉਂ ਪੈ ਰਹੀ ਹੈ? ਇਸ ਕਰਕੇ ਕਿਉਂ ਦਰਖਤ ਨਹੀਂ ਰਹੇ। ਅਸੀਂ ਜਿੱਥੇ ਹੁੰਦਾ ਪੱਟ ਕੇ ਸੁੱਟ ਦਿੰਦੇ ਹਾਂ।
ਵਾਤਾਵਰਨ ਵਧਾਓ, ਜ਼ਿੰਦਗੀ ਬਚਾਓ।
ਤੇ ਵਾਤਾਵਰਨ ਨੂੰ ਵਧਾਓ, ਜ਼ਿੰਦਗੀ ਵਧਾਓ। ਆਹ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਦਰਖਤ ਤੇ ਦਰਖਤ ਰੋਡ ਦੇ। ਅਸੀਂ ਛਾਵਾਂ 'ਚ ਖੜ੍ਹੇ ਹਾਂ ਇਸ ਟਾਈਮ। ਸਿਰੇ ਤੋਂ ਸਿਰੇ ਦਸ ਪੰਦਰਾਂ ਕਿਲੋਮੀਟਰ ਦਰਖਤ ਤੇ ਦਰਖਤ ਲੱਗਿਆ ਹੋਇਆ। ਆਹ ਦੇਖੋ ਤੁਸੀਂ। ਜਦ ਵੀਰੇ ਆਪਾਂ ਦਰਖਤਾਂ ਨੂੰ ਪੱਟੀ ਜਾਂਦੇ ਹਾਂ, ਫੂਕੀ ਜਾਂਦੇ ਹਾਂ, ਫਿਰ ਆਪਾਂ ਕੁਦਰਤ ਤੋਂ ਕੀ ਭਾਲਦੇ ਹਾਂ? ਫਿਰ ਕਹਿੰਦੇ ਆ ਜੀ ਗਰਮੀ ਇੰਨੀ ਹੈ, ਸਾਨੂੰ ਸਾਹ ਨਹੀਂ ਆਉਂਦਾ। ਫਿਰ ਆਪਣੇ ਨਾਲ ਇਹੀ ਕੁਛ ਹੋਣਾ ਵੀਰੇ। ਬਾਕੀ ਵੀਰੇ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਤੇ ਲਾਇਕ ਜ਼ਰੂਰ ਕਰਿਓ। ਤੁਹਾਨੂੰ ਗਾਹਾਂ ਵੀ ਦਿਖਾਉਂਦਾ ਮੈਂ ਵੀਡੀਓ ਹੋਰ ਵੀ, ਮੇਰੇ ਕੋਲ ਟਾਈਮ ਘੱਟ ਹੈ ਵੀਰੇ। ਬਾਕੀ ਕੋਈ ਗਲਤ ਬੋਲਿਆ ਹੋਵੇ ਮਾਫ ਕਰਨਾ। ਜਾਣੀ ਜਿੰਨਾ ਵੀ ਹੋ ਸਕੇ ਪਿੰਡਾਂ ਦੇ ਵਿੱਚ ਜਿੰਨੇ ਵੀ ਮੇਰੇ ਵੀਰੇ ਵੀਡੀਓ ਦੇਖਦੇ ਨੇ, ਇਹ ਉਪਰਾਲਾ ਸ਼ੁਰੂ ਕਰੋ। ਜਿੱਥੇ ਤੁਹਾਨੂੰ ਦਿਖਦਾ ਹੈ, ਦੋ ਦਰਖਤ ਜ਼ਰੂਰ ਲਾਓ। ਕਿਤੇ ਖਾਲੀ ਜਗ੍ਹਾ ਦਿਖਦੀ ਹੈ, ਪਿੰਡਾਂ ਦੇ ਵਿੱਚ, ਪਹੀਆਂ ਦੇ ਵਿੱਚ, ਰੋਡਾਂ 'ਤੇ ਦਰਖਤ ਜ਼ਰੂਰ ਲਾਇਆ ਕਰੋ ਵੀਰੇ। ਬਹੁਤ ਧੰਨਵਾਦ ਤੁਹਾਡਾ ਜੀ।